ਸੋ ਹੁਣ ਆਪਾਂ ਗੁਰਬਾਣੀ ਸਤਿਗੁਰੂ ਜੀ ਪਾਸੋਂ ਗੁਰਬਾਣੀ ਦੀ ਸੋਝੀ ਲੈਣੀ ਆ। ਦਸ ਸੌ ਛਿਆਨਵੇਂ ਅੰਕ ਤੇ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ ਜੀ। ਡਖਣੇ ਦੀ ਵਾਰ ਹੈ, ਮਾਰੂ ਡਖਣੇ ਦੀ ਵਾਰ ਮਹੱਲਾ ਪੰਜਵਾਂ। ਸੋ ਇਹ ਸੱਤਵਾਂ ਸ਼ਬਦ ਆ। ਇਹਦੇ ਵਿੱਚ ਵੀ ਤਿੰਨ ਸ਼ਲੋਕ ਨੇ ਤੇ ਇੱਕ ਪੌੜੀ ਹੈ। ਸ਼ਲੋਕ ਤੇ ਪੌੜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤੀ ਹੋਈ ਹੈ ਜੀ। ਡਖਣੇ ਮਹੱਲਾ ਪੰਜਵਾਂ। ਆਗਾਹਾ ਕੂ ਤ੍ਰਾਘ ਪਿਛਾ ਫੇਰ ਨਾ ਮੋਹਡੜਾ, ਨਾਨਕ ਸਿੱਝ ਇਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ। ਸੋ ਅੱਗੇ ਨੂੰ ਚੱਲੋ, ਪਿੱਛੇ ਵੱਲ ਨਾ ਝਾਤੀ ਮਾਰੋ। ਮਹਾਰਾਜ ਕਹਿੰਦੇ ਮੋਢਾ ਵੀ ਨਹੀਂ ਫੇਰਨਾ ਜੀ, ਮੋਢਾ ਵੀ ਨਹੀਂ ਫੇਰਨਾ। ਨੀਝ ਲਾ ਕੇ ਦੇਖਣਾ ਤਾਂ ਬੜੀ ਦੂਰ ਦੀ ਗੱਲ, ਖੜਨਾ ਨਹੀਂ ਆ, ਖੜ ਕੇ ਪਿੱਛਾ ਮੁੜ ਕੇ ਨਹੀਂ ਦੇਖਣਾ ਨਹੀਂ। ਨਫਾ ਹੋਇਆ, ਨੁਕਸਾਨ ਹੋਇਆ, ਕਿਸੇ ਨੇ ਤੁਹਾਡਾ ਮਾਣ ਕੀਤਾ, ਕਿਸੇ ਨੇ ਅਪਮਾਨ ਕੀਤਾ, ਤੇ ਉਹ ਜੋ ਪਿਛਲੀ ਲਾਈਫ ਨਿਕਲ ਗਈ ਆ ਨਾ, ਉਧਰ ਉਹਨੂੰ ਨਾ ਦੇਖੋ। ਉਹ ਜੋ ਬੀਤ ਗਿਆ ਉਹ ਬੀਤ ਗਿਆ। ਪਿਛਲੀ ਜਿਹੜੀ ਲਾਈਫ ਆ ਉਹ ਉਹਦੇ ਵਿਯੋਗ ਦੇ ਵਿੱਚ ਜਾਂ ਉਹਨੂੰ ਤੱਕ ਤੱਕ ਕੇ ਅਸੀਂ ਆਪਣਾ ਜਿਹੜਾ ਅੱਜ ਆ ਹੋਣ ਵਾਲਾ ਸਿਸਟਮ ਇਹ ਖਰਾਬ ਕਰ ਲੈਂਦੇ ਆ, ਇਹ ਬਰਬਾਦ ਕਰ ਲੈਂਦੇ ਆ। ਪਿਛਲੀਆਂ ਗੱਲਾਂ ਚੇਤੇ ਕਰ ਕਰਕੇ ਬੰਦਾ ਆਪਣੇ ਰਾਤਾਂ ਦੀ ਨੀਂਦ ਤੇ ਦਿਨ ਦਾ ਚੈਨ ਜਿਹੜਾ ਆ ਉਹ ਗਵਾ ਲੈਂਦਾ ਸੀ। ਮਹਾਰਾਜ ਕਹਿੰਦੇ ਤੂੰ ਅਗਲੀ ਗੱਲ ਦੇਖ। ਹੁਣ ਦੇਖੋ ਅਗਲੀ ਗੱਲ ਦਰਗਾਹ ਦੀ ਆ, ਅਗਾਹਾਂ ਕੂ ਤ੍ਰਾਂਘ, ਦਰਗਾਹ ਦੀ ਗੱਲ ਹੈ, ਜਿੱਥੇ ਲੇਖੇ ਹੋਣੇ ਨੇ, ਉੱਥੇ ਤੇਰਾ ਕਿੱਦਾਂ ਛੁਟਕਾਰਾ ਹੋਣਾ, ਛੁਟਕਾਰਾ ਹੋਣਾ, ਉਹਦੇ ਬਾਰੇ ਚਿੰਤਾ ਕਰ। ਪਿੱਛਾ ਫੇਰ ਨਾ ਮੋਹਡੜਾ, ਇਸ ਸੰਸਾਰ ਦੇ ਵਿੱਚ ਕਿਉਂ ਚਿੱਤ ਲਾਈ ਚਲੇ ਜਾਂਦਾ ਜੀ, ਨਾ ਮੋਢਾ ਫਿਰੀ ਜਾਂਦਾ, ਉਹਦੇ ਮਤਲਬ ਮਰਨ ਨੂੰ ਚੇਤੇ ਨਹੀਂ ਕਰਦਾ। ਜਿਨ੍ਹਾਂ ਦੇ ਲੇਖੇ ਖਤਮ ਹੁੰਦੇ ਨੇ, ਜਿਹਨਾਂ ਨੂੰ ਪਤਾ ਵੀ ਇਸ ਸੁਰਖਰੂ ਹੋ ਗਏ ਆ, ਤੇ ਉਹ ਉਹਨਾਂ ਦੀ ਬਾਬਤ ਮਹਾਰਾਜ ਕਹਿੰਦੇ ਕੋਈ ਕੋਈ ਪ੍ਰਾਣੀ ਆਏ ਕਹੈ ਮਿਲ ਮੇਰੇ ਬੀਠਲਾ ਲੈ ਬਾੜੀ ਬੁਲਾਏ। ਮੌਤ ਨੂੰ ਕੌਣ ਗਲੇ ਲਾਉਂਦਾ ਜੀ? ਜਿਨ੍ਹਾਂ ਨੂੰ ਪਤਾ ਵੀ ਸਾਡੇ ਲੇਖੇ ਖਤਮ ਹੈ, ਕੋਈ ਲੇਖਾ ਨਹੀਂ ਹੋਣਾ, ਉਹ ਹੱਸ ਕੇ ਮੌਤ ਨੂੰ ਗਲੇ ਲਾਉਂਦੇ ਨੇ ਜੀ। ਉਹਨਾਂ ਦੀ ਅਗਾਂਹ ਦੀ ਤਰ੍ਹਾਂ ਹੁੰਦੀ ਹੈ ਜੀ ਦਰਗਾਹ ਵਿੱਚ ਜਾਣ ਦੀ। ਇਸ ਕਰਕੇ ਇਸ ਸੰਸਾਰ ਦੇ ਵਿੱਚ ਉਹ ਕਦੀ ਆਪਣਾ ਮੋਢਾ ਨਹੀਂ ਫੇਰਦੇ ਜੀ। ਇੱਥੇ ਜੋ ਮਰਜ਼ੀ ਹੋ ਜਾਵੇ।
ਤੇ ਆਪਣੇ ਨਾਂ ਤੇ ਕੁਝ ਵੀ ਨਹੀਂ ਲੈਣਾ ਜੀ, ਨਾ ਕੋਈ ਜ਼ਮੀਨ, ਨਾ ਜਾਇਦਾਦ, ਨਾ ਵੀ ਆਹ ਚੀਜ਼ ਮੇਰੀ ਨਿਸ਼ਾਨੀ ਬਣਨੀ ਚਾਹੀਦੀ ਹੈ, ਇਹ ਮੇਰੀ ਯਾਦਗਾਰੀ, ਮੇਰਾ ਗੇਟ ਬਣ ਜਾਵੇ, ਫਲਾਨਾ ਫਲਾਨਾ, ਇੱਦਾਂ ਦਾ ਕੋਈ ਸਿਸਟਮ ਨਹੀਂ ਰੱਖਦੇ, ਨਹੀਂ ਰੱਖਦੇ ਜੀ ਰੱਬ ਦੇ ਪਿਆਰੇ। ਇਹ ਉਪਦੇਸ਼ ਸਾਨੂੰ ਮੰਨ ਲਓ ਸਭਨਾਂ ਨੂੰ ਉਪਦੇਸ਼ ਗੁਰੂ ਸਾਹਿਬ ਜੀ ਇਹ ਦੇ ਰਹੇ ਨੇ ਵੀ ਭਾਈ ਅਗਲਾ ਅਗਲੀ ਫਿਕਰ ਕਰੋ ਅਗਲੀ। ਨਾਨਕ ਸਿੱਝ ਇਵੇਹਾ ਵਾਰ ਬਹੁੜ ਨਾ ਹੋਈ ਜਨਮੜਾ। ਪਾਤਸ਼ਾਹ ਕਹਿੰਦੇ ਜਿਹੜੀ ਤੇਰੀ ਵਾਰ ਆਹ ਜਿਹੜੀ ਵਾਰੀ ਹੈ ਨਾ ਤੇਰੀ ਮਨੁੱਖਾ ਜਨਮ, ਇਹਦੇ ਵਿੱਚ ਤੂੰ ਸਫਲ ਹੋ ਜਾ, ਕਾਮਯਾਬ ਹੋ ਜਾ, ਆਪਣੇ ਲੇਖੇ ਮੁਕਾ ਲਾ। ਸਿੱਝ ਇਵੇਹਾ ਵਾਰ। ਸੋ ਇਹ ਦਿਨ ਜਿਹੜੇ ਇਹਨਾਂ ਦੇ ਵਿੱਚ ਤੂੰ ਆਪਣੇ ਆਪ ਨੂੰ ਕਾਮਯਾਬ ਕਰਨਾ, ਤੇ ਜੇ ਤੂੰ ਸਿੱਝ ਗਿਆ, ਕਾਮਯਾਬ ਹੋ ਗਿਆ, ਮਹਾਰਾਜ ਕਹਿੰਦੇ ਮੁੜ ਕੇ ਤੇਰਾ ਜਨਮ ਨਹੀਂ ਹੋਵੇਗਾ। ਬਹੁੜ ਨਾ ਹੋਵੀ ਜਨਮੜਾ, ਮੁੜ ਕੇ ਤੇਰਾ ਜਨਮ ਨਹੀਂ ਹੋਵੇਗਾ। ਜੇ ਤੂੰ ਕਾਮਯਾਬ ਨਾ ਹੋਇਆ ਤੇ ਫੇਰ ਤੂੰ ਜੰਮਣ ਮਰਨ ਦੇ ਗੇੜ ਵਿੱਚ ਪੈ ਜਾਵੇਂਗਾ, ਕਦੀ ਕਿਤੇ ਜੰਮੇਗਾ, ਕਦੀ ਕਿਤੇ ਮਰੇਗਾ। ਇਹ ਸਭ ਤੋਂ ਵੱਡਾ ਦੁੱਖ ਹੈ ਜਨਮ ਦਾ ਤੇ ਮੌਤ ਦਾ, ਇਹਨੂੰ ਸਭ ਤੋਂ ਵੱਡਾ ਦੁੱਖ ਮੰਨਿਆ ਗਿਆ ਜੀ। ਮਹੱਲਾ ਪੰਜਵਾਂ। ਸੱਜਣ ਮੈਡਾ ਚਾਈਆ ਹੱਬ ਕਹੀਦਾ ਮਿੱਤ, ਹੱਬੇ ਜਾਣਨ ਆਪਣਾ ਕਹੀ ਨਾ ਠਾਹੇ ਚਿੱਤ। ਮਹਾਰਾਜ ਜੀ ਕਹਿੰਦੇ ਜਿਹੜਾ ਮੇਰਾ ਸੱਜਣ ਹੈ ਹਨਾ, ਇਹ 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 ਬੜਾ ਚਾਅ ਕਰਦਾ, ਬਹੁਤ ਚਾਅ ਕਰਦਾ, ਤੇ ਚਾਅ ਦੇ ਨਾਲ ਸਾਨੂੰ ਸਭ ਕੁਝ ਦਿੰਦਾ ਜੀ, ਸਾਡਾ ਸਾਰਿਆਂ ਦਾ ਚਾਅ ਕਰਦਾ, ਸਾਨੂੰ ਸਭ ਕੁਝ ਬਖਸ਼ਿਸ਼ ਕਰਦਾ ਹੈ। ਹੱਬ ਕਹੀ ਦਾ ਮਿੱਤ, ਤੇ ਇਹ ਸੁਣਿਆ ਕਿ ਮੇਰਾ ਇਹ ਸੱਜਣ ਇਕੱਲਾ ਮੇਰੇ ਸੱਜਣ ਨਹੀਂ, ਸਾਰਿਆਂ ਦਾ ਮਿੱਤਰ ਹੈ, ਸਾਰਿਆਂ ਦਾ ਮਿੱਤਰ ਕਿਹਾ ਜਾਂਦਾ, ਹੱਬ ਕਹੀ ਦਾ ਮਿੱਤ। ਹੁਣ ਇਹ ਸਾਡੇ ਤੇ ਡਿਪੈਂਡ ਕਰਦਾ ਵੀ ਅਸੀਂ ਹਰੀ ਨੂੰ ਸੱਜਣ ਬਣਾਉਣਾ ਜਾਂ ਅਸੀਂ ਦੁਨਿਆਵੀ ਸੱਜਣ ਬਣਾਉਣੇ। ਜਿਹੜੇ ਦੁਨਿਆਵੀ ਮਿੱਤਰ ਨੇ, ਸੱਜਣ ਨੇ, ਝੂਠੇ ਨੇ, ਦਿਵਸ ਚਾਰ ਕੇ ਆ, ਪਰ ਜਿਹੜਾ ਹਰੀ ਸੱਜਣ ਹੈ ਸਦੈਵੀ ਆ, ਇਹ ਤਾਂ ਉੱਥੇ ਵੀ ਨਾਲ ਤੁਹਾਡੇ ਚੱਲ ਜਾਂਦਾ ਜਿੱਥੇ ਲੇਖੇ ਹੁੰਦੇ ਆ ਜੀ। ਹਰ ਦੁੱਖ ਦੇ ਵੇਲੇ ਤੁਹਾਡੇ ਨਾਲ ਖੜਦਾ ਹਰੀ ਸੱਜਣ ਐਸਾ ਜੀ। ਤੇ ਮਿੱਤਰ ਸਾਰਿਆਂ ਦਾ ਜੀ, ਹੱਬ ਕਹੀ ਦਾ ਮਿੱਤ ਸੱਜਣ ਮੈਡਾ ਚਾਈਆ। ਤੇ ਮੇਰੇ ਮੇਰੇ ਇਸ ਸੱਜਣ ਦੇ ਮਨ ਵਿੱਚ ਹਰ ਵਕਤ ਚਾਅ ਬਣਿਆ ਰਹਿੰਦਾ। ਕਾਹਦੇ ਵਾਸਤੇ? ਉਹ ਜਿਹੜੇ ਉਹਦੇ ਪਿਆਰੇ ਨੇ ਵੀ ਉਹਦੇ ਕੋਲ ਆਉਣ, ਹਨਾ। ਨਹੀਂ ਤਾਂ ਪਿਆਰਾ ਅਹ ਘਰ ਵਿੱਚ ਆਵੇ, ਇਹ ਚਾਅ ਕਿਸੇ ਕਿਸੇ ਨੂੰ ਹੁੰਦਾ।
ਕੋਈ ਵੀ ਆਪਣੇ ਸੰਸਾਰਕ ਪਿਆਰਾ। ਤੇ ਚਲੋ ਜੇ ਚਾਅ ਵੀ ਹੋਵੇ ਤਾਂ ਚਾਅ ਛੇਤੀ ਲਹਿ ਜਾਂਦਾ ਜੀ, ਛੇਤੀ ਲਹਿ ਜਾਂਦਾ। ਪਰ ਸਾਈਂ ਮੇਰਾ ਜਿਹੜਾ ਪਰਮ ਪਰਮੇਸ਼ਰ ਹੈ, ਇਹਦੇ ਮਨ ਵਿੱਚ ਇਹ ਇਹਦੇ ਅੰਦਰ ਬੜਾ ਚਾਅ ਆ। ਚਾਅ ਕਾਹਦਾ ਹੈ? ਵੀ ਸਾਰੇ ਜਣੇ ਆਪਣਾ ਮਿੱਤਰ ਬਣਾ ਲੈਣ, ਸਾਰਿਆਂ ਨੂੰ ਇਹ ਜਿੱਦਾਂ ਮਿੱਤਰ ਮਿੱਤਰ ਦੇ ਨਾਲ ਵਿਹਾਰ ਕਰਦੇ, ਐਵੇਂ ਸਾਰੇ ਦੇ ਨਾਲ ਵਿਹਾਰ ਕਰੀਏ, ਇਹ ਚਾਅ ਆ ਜੀ। ਹੱਬੇ ਜਾਣਨ ਆਪਣਾ ਕਹੀ ਨਾ ਢਾਹੇ ਚਿੱਤ। ਹੁਣ ਹਰ ਕੋਈ ਪ੍ਰਮਾਤਮਾ ਪਰਮੇਸ਼ਰ ਨੂੰ ਆਪਣਾ ਜਾਣਦਾ ਜੀ, ਹਰ ਕੋਈ, ਚੰਗੇ ਕੰਮ ਕਰਨੇ ਵਾਲਾ ਵੀ ਤੇ ਮਾੜੇ ਕਰਮ ਕਰਨਾ ਕਰਨੇ ਵਾਲਾ ਵੀ ਜੀ। ਹਰ ਕੋਈ ਕਹਿੰਦਾ ਵੀ ਰੱਬ ਮੇਰਾ ਆ, ਹਨਾ, ਰੱਬ ਮੇਰਾ ਆ, ਰੱਬ ਮੇਰਾ ਮਿੱਤਰ ਆ। ਪਰ ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਪਰਮੇਸ਼ਰ ਆ, ਦੇਖ ਲਓ ਕਿਹੋ ਜਿਹਾ, ਕਹੀ ਨਾ ਢਾਹੇ ਚਿੱਤ, ਕਿਸੇ ਦੇ ਵੀ ਚਿੱਤ ਨੂੰ ਢਾਹ ਨਹੀਂ ਲਾਉਂਦਾ। ਮਤਲਬ ਜਿਹੜਾ ਰੱਬ ਨੂੰ ਆਪਣਾ ਬਣਾਉਂਦਾ, ਰੱਬ ਉਹਦਾ ਬਣਦਾ ਆ, ਰੱਬ ਉਹਦਾ ਬਣਦਾ ਆ। ਤੇ ਇਹ ਨਹੀਂ ਵੀ ਹਾਂ ਕਿਸੇ ਨੇ ਹੁਣ ਉਹਦੇ ਚਿੱਤ ਅਹ ਜਿੱਦਾਂ ਚਿੱਤ ਨੂੰ ਢਾਹ ਲਾ ਲੈਣੀ, ਉਹਦੀ ਗੱਲ ਨਾ ਮੰਨਣੀ, ਰੱਬ ਏਦਾਂ ਨਹੀਂ ਕਰਦਾ ਜੀ, ਰੱਬ ਏਦਾਂ ਨਹੀਂ ਕਰਦਾ, ਕਦੀ ਵੀ ਚਿੱਤ ਨੂੰ ਢਾਹ ਨਹੀਂ ਲੱਗਣ ਦਿੰਦਾ ਜੀ। ਜਿਹਨੇ ਮਿੱਤਰ ਮੰਨ ਲਿਆ ਉਹਨੂੰ ਵਿਛੋੜਾ ਨਹੀਂ ਦਿੰਦਾ। ਜੇ ਤੂੰ ਮਿੱਤਰ ਛੱਡਣਾ ਕਿ ਭੋਰੀ ਨਾ ਵਿਛੋੜ, ਇਹ ਨਿਸ਼ਾਨੀ ਹੈ ਜੀ। ਜਦੋਂ ਰੱਬ ਮਿੱਤਰ ਬਣਦਾ ਨਾ, ਫਿਰ ਉਹਦੀ ਯਾਦ ਨਹੀਂ ਕਦੀ ਵਿਸਰਦੀ ਜੀ। ਮਹੱਲਾ ਪੰਜਵਾਂ। ਗੁੱਝੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਪਿਆ। ਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਗੁੱਝਾ ਲਾਲ ਜਿਹੜਾ ਸੀਗਾ, ਨਾਮ ਰਤਨ ਜਿਹੜਾ ਗੁੱਝਾ ਰੱਖਿਆ ਹੋਇਆ ਸੀਗਾ ਅੰਦਰ ਕਰਤੇ ਪੁਰਖ ਨੇ, ਉਹ ਗੁੱਝਾ ਲਾਲ ਜਿਹੜਾ ਮੱਥੈ ਹੀ ਪ੍ਰਗਟ ਥੀਆ। ਜਦੋਂ ਉਹ ਗੁੱਝਾ ਲਾਲ ਪਾਇਆ ਤੇ ਉਹ ਮੱਥੇ ਤੋਂ ਪਤਾ ਲੱਗਣ ਲੱਗ ਪਿਆ ਵੀ ਇਹਦੇ ਕੋਲ ਲਾਲ ਆ। ਕਹਿੰਦੇ ਮੱਥੇ ਹੀ ਪ੍ਰਗਟ ਥਿਆ, ਉਹਨਾਂ ਦੇ ਚਿਹਰੇ ਡਲਕਾ ਮਾਰਦੇ ਨੇ ਜੀ, ਉਹਨਾਂ ਦੇ ਮਸਤਕ ਜਿਹੜੇ ਨੇ ਕੁਝ ਹੋਰ ਹੀ ਹੁੰਦੇ ਨੇ ਭਾਈ, ਉਹ ਡਲਕਾ ਮਾਰਦੇ ਨੇ, ਕਹਿੰਦੇ ਮੱਥੇ ਤੋਂ ਪ੍ਰਗਟ ਹੋ ਜਾਂਦਾ ਜੀ। ਗੁੱਝਾ ਗੁੱਝੜਾ ਲੱਧਮ ਲਾਲ ਮੱਥੈ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿੱਥੈ ਪ੍ਰਿਏ ਨਾਨਕ ਜੀ ਤੂੰ ਬੁਠਿਆ। ਮਹਾਰਾਜ ਕਹਿੰਦੇ ਉਹ ਅਸਥਾਨ ਸੋਭਨੀਕ ਹੈ, ਸੁੰਦਰ ਹੈ। ਹੇ ਪ੍ਰਿਏ, ਹੇ ਪਰਮਾਤਮਾ ਪਰਮੇਸ਼ਰ, ਜਿਸ ਜਗ੍ਹਾ ਤੂੰ ਆਣ ਕੇ ਵਸ ਜਾਂਦਾ ਜੀ, ਜਿਸ ਜਗ੍ਹਾ ਤੇ ਆਣ ਕੇ ਤੂੰ ਵਸ ਜਾਂਦਾ, ਉਹਨੂੰ ਕਹਿ ਸਕਦੇ ਪਿਆ ਇਹ ਸੋਹਣਾ ਆ। ਭਗਤਾਂ ਦੇ ਹਿਰਦੇ ਵਿੱਚ ਵਸਦਾ, ਭਗਤਾਂ ਦੇ ਹਿਰਦੇ ਵਿੱਚ। ਸੋ ਇਸ ਕਰਕੇ ਭਗਤਾਂ ਦੇ ਜਿਹੜੇ ਹਿਰਦੇ ਨੇ ਤੇ ਸੋ ਉਹ ਸੁੰਦਰ ਨੇ, ਸੋਭਨੀਕ ਨੇ, ਕਿਉਂਕਿ ਪਰਮਾਤਮਾ ਪਰਮੇਸ਼ਰ ਦਾ ਵਾਸਾ ਹੈ ਉੱਥੇ ਜੀ। ਪੌੜੀ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਹੇ ਪ੍ਰਮਾਤਮਾ ਪਰਮੇਸ਼ਰ, ਜੇ ਤੂੰ ਮੇਰੇ ਵੱਲ ਹੈ ਨਾ ਤਾਂ ਮੈਨੂੰ ਕਿਸੇ ਦੀ ਮਸ਼ੰਦਗੀ ਨਹੀਂ ਹੈ, ਕਿਸੇ ਦੀ ਕਾਣ ਕਣੌੜ ਨਹੀਂ ਹੈ। ਕੋਈ ਪਿਆ ਜਿੱਦਾਂ ਮਰਜ਼ੀ ਕਰਦਾ ਰਹੇ, ਮੈਨੂੰ ਕਿਸੇ ਦੀ ਕੋਈ ਚਿੰਤਾ ਵੀ ਨਹੀਂ ਹੈ, ਕਿਉਂਕਿ ਤੂੰ ਮੇਰੇ ਵੱਲ ਹੈ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਉਹਦੇ ਬੰਦੇ ਬਣਨਾ ਔਖਾ ਆ, ਬੰਦੇ ਬਣਨਾ, ਉਹ ਉਹਦੇ ਬੰਦੇ ਦੀ ਪਰਿਭਾਸ਼ਾ ਵੀ ਦੱਸੀ ਆ, ਬੰਦੋ ਹੋਏ ਬੰਦਗੀ ਕਹਿ ਬੰਦਕ ਸੁਧ, ਅਹ ਬੰਦ ਸੁਧ ਲੈ। ਤੇ ਹਰ ਵਕਤ ਅਹ ਜਿਹੜਾ ਉਹਦੀ ਬੰਦਗੀ ਦਾ ਖਿਆਲ ਵਿੱਚ ਹੈ, ਉਹਦੀ ਬੰਦਗੀ ਕਰਦਾ ਹੈ, ਤੇ ਉਹਨੂੰ ਬੰਦਾ ਕਿਹਾ ਜਾ ਸਕਦਾ ਜੀ। ਜਦੋਂ ਫਿਰ ਇਹ ਉਹਦਾ ਬੰਦਾ ਬਣ ਜਾਂਦਾ, ਮਹਾਰਾਜ ਕਹਿੰਦੇ ਸਾਰਾ ਕੁਝ ਫਿਰ ਭਗਤ ਨੂੰ ਸੌਂਪ ਦਿੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਕਿਹੜੀ ਚੀਜ਼ ਦੀ ਕਮੀ ਰੱਖੀ ਉਹਨੇ ਜਦੋਂ ਉਹਦਾ ਬੰਦਾ ਬਣਿਆ ਤਾਂ ਸਭ ਕੁਝ ਸੰਭਾਲ ਦਿੱਤਾ ਜੀ। ਲਖਮੀ ਤੋਟ ਨ ਆਵਈ ਖਾਈ ਖਰਚ ਰਹੰਦਾ। ਆਮ ਤੌਰ ਤੇ ਇਸ ਧਰਤੀ ਤੇ ਉੱਤੇ ਮਾਇਆ ਦਾ ਟੋਟਾ ਬਣਿਆ ਹੀ ਰਹਿੰਦਾ ਜੀ। ਮਾਇਆ ਬੰਦੇ ਦੀ ਇੱਛਾ ਅਨੁਸਾਰ ਕਦੀ ਵੀ ਇਸ ਨੂੰ ਮਿਲਦੀ ਨਹੀਂ ਹੈ। ਭੁੱਖਾਂ ਵੱਧ ਜਾਂਦੀਆਂ ਬੰਦੇ ਦੀਆਂ, ਹਰ ਵਕਤ ਟੋਟਾ ਬਣਿਆ ਰਹਿੰਦਾ। ਮਹਾਰਾਜ ਕਹਿੰਦੇ ਜਿਹੜੇ ਭਗਤ ਜਾਂਦੇ ਉਹਨਾਂ ਨੂੰ ਕਦੀ ਮਾਇਆ ਦਾ ਟੋਟਾ ਨਹੀਂ ਜੀ। ਖਾਂਦੇ ਨੇ, ਖਰਚਦੇ ਨੇ ਜੀ, ਭੋਜਨ ਛਕਦੇ ਵੀ ਹਨ ਤੇ ਖਰਚਦੇ। ਸੋ ਖਾਏ ਖਰਚ ਰਹੰਦਾ, ਮਾਇਆ ਦੇ ਪੱਖੋਂ ਕਦੀ ਤੋਟ ਨਹੀਂ, ਜਿੱਥੇ ਮਰਜ਼ੀ ਉਹ ਖਰਚ ਕਰਨ, ਟੋਟਾ ਨਹੀਂ ਹੁੰਦਾ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ। ਹਾਂ, ਇਹ ਬਣ ਜਦ ਲਖਮੀ ਜਾਣਨ ਨੂੰ ਵੀ ਕਹਿੰਦੇ ਨੇ, ਜਦੋਂ ਉਹਨੂੰ ਜਾਣਿਆ ਹਨਾ, ਤੇ ਫਿਰ ਉਹਨਾਂ ਦੀ ਗੱਲ ਕਹਿ ਸਕਦੇ ਵੀ ਉਹਨੂੰ ਕਿਸੇ ਚੀਜ਼ ਦੀ ਤੋਟ ਨਹੀਂ ਆਉਂਦੀ, ਜਿਹਨੇ ਜਾਣ ਲਿਆ, ਜਿਹਨੇ ਸਮਝ ਲਿਆ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਤੇ ਇਹ ਜਿਹੜੀ ਜਿੰਨੀ ਮੇਦਨੀ ਹੈ, ਜਿੰਨੀ ਧਰਤੀ ਹੈ, ਤੇ ਚੁਰਾਸੀ ਲੱਖ ਜੋਨ, ਚੁਰਾਸੀ ਲੱਖ ਜੋਨ ਹੈ ਜਿਹੜੀ, ਸਾਰੇ ਹੀ ਸੇਵਾ ਦੇ ਵਿੱਚ ਨੇ, ਸਭ ਸੇਵ ਕਰਨ ਦਾ। ਇਹ ਅਸਲ ਦੇ ਵਿੱਚ ਗੱਲ ਕੀਤੀ ਗਈ ਆ, ਪਹਿਲੋਂ ਕਿਹਾ ਨਾ ਜਾਂ ਤੇਰਾ ਬੰਦਾ, ਤੇਰਾ ਬੰਦਾ। ਜਦੋਂ ਆਪਾਂ ਉਹਦੇ ਬੰਦੇ ਬਣ ਜਾਂਦੇ ਹਾਂ, ਕਿਸੇ ਅੰਨ ਧਨ ਦੀ ਕੋਈ ਕਮੀ ਨਹੀਂ ਰਹਿ ਜਾਂਦੀ, ਕਿਸੇ ਪਦਾਰਥ ਦੀ ਕੋਈ ਕਮੀ ਨਹੀਂ। ਇੱਥੋਂ ਤੀਕਰ ਚੁਰਾਸੀ ਲੱਖ ਜੋਨ ਜਿਹੜੀ ਉਹ ਵੀ ਸੇਵਕ ਬਣ ਜਾਂਦੀ ਹੈ। ਸਭ ਸੇਵ ਕਰੰਦਾ, ਜਿਹੜਾ ਉਹਦਾ ਜਨ ਬਣ ਗਿਆ, ਜਿਹੜਾ ਉਹਦਾ ਭਗਤ ਹੁੰਦਾ, ਉਹਦੀ ਸੇਵਾ ਵਿੱਚ ਇਹ, ਇਹ ਚੁਰਾਸੀ ਲੱਖ ਜੋਨਾਂ ਜਿਹੜੀਆਂ ਹੁੰਦੀਆਂ ਨੇ, ਸਾਰੇ ਜੀ ਆ ਜਾਂਦੇ ਉਹਦੀ ਸੇਵਾ ਦੇ ਵਿੱਚ ਹੀ ਹੁੰਦੇ ਨੇ ਜੀ।
ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗਹਿ ਮੰਦਾ। ਤੇ ਭਾਈ ਜਿਹਦੀ ਸੇਵਾ ਦੇ ਵਿੱਚ ਹੈ ਉਹਦੇ ਮਨ ਵਿੱਚ ਵੀ ਨਹੀਂ, ਹੁਣ ਭਗਤ ਦੇ ਮਨ ਵਿੱਚ ਵੀ ਕਿਸੇ ਦੇ ਪ੍ਰਤੀ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਹੈ। ਇਸੇ ਕਰਕੇ ਤਾਂ ਸਾਰੇ ਸੇਵਾ ਦੇ ਵਿੱਚ ਹੈ ਜੀ, ਇਸੇ ਕਰਕੇ ਸਾਰੇ ਸੇਵਾ ਦੇ ਵਿੱਚ ਹੈ। ਕਿਉਂ? ਕਿਉਂਕਿ ਭਗਤ ਦੇ ਮਨ ਵਿੱਚ ਕਿਸੇ ਦੇ ਪ੍ਰਤੀ ਕੋਈ ਵੈਰ, ਕੋਈ ਵਿਰੋਧ ਨਹੀਂ ਹੈ। ਅਹ ਤੇ ਜਿਹੜੇ ਸੋ ਵੈਰੀ ਵੀ ਸਨ ਉਹਨਾਂ ਨੂੰ ਵੀ ਮਿੱਤਰ ਬਣਾ ਲਿਆ। ਨਾ ਮੰਗਹਿ ਮੰਦਾ, ਔਰ ਕਿਸੇ ਦਾ ਵੀ ਮਾੜਾ ਭੈੜਾ ਬੁਰਾ ਉਹ ਨਹੀਂ ਚਾਹੁੰਦੇ, ਇਹ ਚਿਤਵਦੇ ਤੇ ਨਾ ਮੰਗ ਕਰਦੇ ਨੇ, ਨਾ ਰੱਬ ਨੂੰ ਕਹਿੰਦੇ ਰੱਬਾ ਤੂੰ ਫਲਾਨੇ ਦਾ ਏਦਾਂ ਕਰਦੇ ਨੇ, ਜਾਂ ਆਹ ਕਰਦੇ, ਜੇ ਕਰਦੇ, ਉਹ ਕਰਦੇ, ਨਾ ਹੁਕਮ ਦੇ ਵਿੱਚ ਆਉਂਦੇ ਨੇ ਜੀ। ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਮਹਾਰਾਜ ਕਹਿੰਦੇ ਦਰਗਾਹ ਦੇ ਵਿੱਚ ਉਂਝ ਤਾਂ ਲੇਖੇ ਸਾਰਿਆਂ ਦੇ ਹੁੰਦੇ ਨੇ ਜੀ, ਦਰਗਾਹ ਦੇ ਵਿੱਚ ਸਭਨਾਂ ਦੇ ਲੇਖੇ ਹੁੰਦੇ ਨੇ, ਪਰ ਜਿਹਦੇ ਤੇ ਹਰੀ ਦੀ ਮਿਹਰ ਦੀ ਨਿਗਾਹ ਹੋ ਜਾਂਦੀ ਹੈ ਉਹਦਾ ਫਿਰ ਲੇਖਾ ਪੁੱਛਿਆ ਹੀ ਨਹੀਂ ਜਾਂਦਾ। ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ, ਜਦੋਂ ਹਰੀ ਬਖਸ਼ ਦਿੰਦਾ ਜੀ। ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਪਾਤਸ਼ਾਹ ਕਹਿੰਦੇ ਨੇ ਜਦੋਂ ਗੁਰੂ ਦੇ ਨਾਲ ਮਿਲੇ, ਗਿਆਨ ਦੇ ਨਾਲ ਮਿਲੇ, ਗਿਆਨ ਦੇ ਨਾਲ ਜਦੋਂ ਮੇਲ ਹੋਇਆ ਤੇ ਕਈਆਂ ਗੱਲਾਂ ਦਾ ਪਤਾ ਲੱਗਿਆ ਜੀ, ਆਪਣੇ ਮਨ ਦੇ ਹਠ ਦਾ ਪਤਾ ਲੱਗ ਗਿਆ, ਮਨ ਨੇ ਐਵੇਂ ਪਕੜ ਕੀਤੀ ਹੋਈ ਸੀਗੀ। ਤੇ ਬਹੁਤੀਆਂ ਗੱਲਾਂ ਦਾ ਤਾਂ ਗੁਰਬਾਣੀ ਦੇ ਗਿਆਨ ਚੋਂ ਹੀ ਅਨੁਭਵ ਹੋਣ ਲੱਗ ਪੈਂਦਾ ਜੀ। ਤੇ ਉੱਥੇ ਜਦੋਂ ਉਹਦੀ ਬਖਸ਼ਿਸ਼ ਹੋਈ ਪਾਰਬ੍ਰਹਮ ਪਰਮੇਸ਼ਰ ਦੀ, ਉਸ ਵਕਤ ਕਹਿੰਦੇ ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਕਿ ਬਖਸ਼ਿਸ਼ ਹੋ ਗਈ ਕਿਉਂਕਿ ਗੁਰਬਾਣੀ ਦੇ ਨਾਲ ਮੇਲ ਕਰ ਲਿਆ ਜੀ, ਗੁਰਬਾਣੀ ਦੇ ਨਾਲ ਮੇਲ ਕਰ ਲਿਆ ਤੇ ਫੇਰ ਇਹ ਅਹ, ਉਹਨੂੰ ਜਿਹੜਾ ਸੁੱਖ ਦੀ ਪ੍ਰਾਪਤੀ ਹੋਈ। ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਗੁਰਬਾਣੀ ਤੇ ਗਿਆਨ ਤੋਂ ਬਿਨਾਂ, ਗੁਰਬਾਣੀ ਦੀ ਵਿਚਾਰ ਤੋਂ ਬਿਨਾਂ ਤੁਸੀਂ ਕਹੀਏ ਵੀ ਮਾਇਆ ਵਿੱਚ ਬਹੁਤਾ ਸੁੱਖ ਹੈ, ਮਹਾਰਾਜ ਕਹਿੰਦੇ ਸੁੱਖ ਨਾ ਹੀਰੇ ਬਹੁਤਾ ਤਨ ਖਾਟੇ। ਨਹੀਂ ਕਹਿੰਦੇ ਇਹ ਸਾਰੇ ਮਾਇਆ ਵੀ ਸੁੱਖ ਨੇ, ਮਾਇਆ ਤਾਂ ਛਲ ਹੈ, ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜੇ ਬਿਨ ਹੜਕਾ ਜਲ। ਪਾਤਸ਼ਾਹ ਜੀ ਕਹਿੰਦੇ ਨੇ। ਇਸ ਕਰਕੇ ਭਾਈ ਇਹ ਮਹਾਰਾਜ ਨੇ ਜਿਹੜੇ ਬਚਨ ਕੀਤੇ ਨਾ, ਕਹਿੰਦੇ ਆਨੰਦ ਪਿਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਗੁਰਬਾਣੀ ਗਿਆਨ ਦੇ ਨਾਲ ਮਿਲਣ ਦੀ ਗੱਲ ਹੈ। ਜਦੋਂ ਗੁਰਬਾਣੀ ਦਾ ਗਿਆਨ ਸਾਨੂੰ ਮਿਲਣ ਲੱਗ ਪੈਂਦਾ ਹੈ, ਆਨੰਦ ਬਣਦਾ ਹੈ।
ਸਭੇ ਕਾਜ ਸਵਾਰਿਐ ਜਾ ਤੁਧ ਭਾਵੰਦਾ। ਮਹਾਰਾਜ ਕਹਿੰਦੇ ਨੇ ਸੋ ਉਹਨਾਂ ਸਿੱਖ ਸੇਵਕਾਂ ਦੇ ਸਾਰੇ ਕਾਰਜ ਨਿਰੰਕਾਰ ਜਿਹੜਾ ਉਹ ਸਵਾਰ ਦਿੰਦਾ, ਸਵਾਰ ਦਿੰਦਾ। ਜਾਂ ਤੁਧ ਭਾਵੰਦਾ, ਜਦੋਂ ਤੈਨੂੰ ਭਾਉਂਦਾ, ਜਦੋਂ ਤੈਨੂੰ ਚੰਗਾ ਲੱਗਿਆ ਤੂੰ ਸਾਰੇ ਕਾਰਜ ਸਵਾਰ ਦਿੱਤੇ। ਹਾਂਜੀ, ਜਾਂ ਤੁਧ ਭਾਵੰਦਾ, ਤੇ ਜਦੋਂ ਤੈਨੂੰ ਚੰਗਾ ਲੱਗਾ ਉਦੋਂ ਤੂੰ ਸਾਰੇ ਕਾਰਜ ਸਵਾਰੇ। ਤੇ ਜਾਂ ਤੁਧ ਭਾਵੰਦਾ ਸਭੇ ਕਾਜ ਸਵਾਰੀਏ, ਤੇ ਜਿਹੜੇ ਤੈਨੂੰ ਭਾਉਂਦੇ ਨੇ ਉਹਨਾਂ ਦੇ ਸਾਰੇ ਕਾਰਜ ਤੂੰ ਸਵਾਰ ਦਿੰਦਾ। ਅਗਲਾ ਸ਼ਬਦ ਹੈ ਜੀ ਡਖਣੇ ਮਹੱਲਾ ਪੰਜਵਾਂ। ਦੇਖਣ ਕੂ ਮੁਸਤਾਕ ਮੁਖ ਕੇ ਜਿਹਾ ਤਉ ਧਣੀ। ਮੁਸਤਾਕ ਹੁੰਦਾ ਚਾਹਨਾ, ਬਹੁਤ ਜ਼ਿਆਦਾ ਉਤਸੁਕਤਾ, ਉਹਨੂੰ ਮੁਸਤਾਕ ਹੈ। ਹੁਣ ਜਿਹੜਾ ਨਿਰੰਕਾਰ ਦੇ ਰਾਸਤੇ ਤੇ ਚੱਲ ਪੈਂਦਾ ਹੈ, ਉਹਦੇ ਮਨ ਵਿੱਚ ਨਿਰੰਕਾਰ ਨੂੰ ਦੇਖਣ ਦੀ ਬੜੀ ਉਤਸੁਕਤਾ ਚਾਹਨਾ ਰਹਿੰਦੀ। ਮੁਖ ਕੇ ਜਿਹਾ ਤਉ ਧਣੀ, ਮੇਰੇ ਮਾਲਕ ਦਾ ਮੁਖੜਾ ਕਿਹੋ ਜਿਹਾ ਹੈ, ਹਨਾ। ਮੈਂ ਇੱਕ ਭੋਰੀ ਜੀ ਨਜ਼ਰ ਨਿਹਾਲ ਕਰਦੇ ਹੋਏ ਥੋੜਾ ਚਿਰ ਦਰਸ਼ਨ ਕਰ ਲਈਏ ਤੇ ਉਹਦਾ ਮੁਖੜਾ ਤਾਂ ਦੇਖੀਏ ਕਿੱਦਾਂ ਦਾ ਹੈ। ਮੁਖ ਕੇ ਜਿਹਾ ਤਉ ਧਣੀ, ਫਿਰਦਾ ਕਿਤੈ ਹਾਲ, ਜਾਂ ਡਿਠਮ ਤਾਂ ਮਨ ਤਰਾਪਿਆ। ਸੋ ਇਹ ਇਹਦੇ ਹੈ ਨਾ, ਇਹ ਜੀਵ ਦੇ ਸੰਬੰਧ ਵਿੱਚ ਹੀ ਆ, ਕਿਉਂਕਿ ਪਰਮਾਤਮਾ ਦੇ ਸੰਬੰਧ ਵਿੱਚ ਥੋੜੀ ਲਾਇਆ ਜਾ ਸਕਦਾ ਕਿ ਫਿਰਦਾ ਕਿਤੇ ਹਾਲ, ਇਹੀ ਇਹ ਹਾਲੋਂ ਬਿਹਾਲ ਹੋਇਆ ਫਿਰਦਾ ਸੀਗਾ ਜੀ। ਪਰ ਜਦੋਂ ਹੀ ਪਾਰਬ੍ਰਹਮ ਪਰਮਾਤਮਾ ਪਰਮੇਸ਼ਰ ਦੇ ਅੰਦਰੋਂ ਦਰਸ਼ਨ ਦੀਦਾਰ ਕੀਤੇ, ਜਾਂ ਡਿਠਮ ਤਾਂ ਮਨ ਤਰਾਪਿਆ, ਜਿਹੜਾ ਮਨ ਦੌੜਦਾ ਸੀ, ਭੱਜਦਾ ਸੀ, ਹਾਂਜੀ, ਤੇ ਇਹ ਫਿਰ ਇਹ ਤਰਾਪਿਆ, ਟਿਕਾ ਬਣ ਗਿਆ, ਰੱਜ ਗਿਆ। ਹੁਣ ਦਸ ਸੌ ਸਤਾਨਵੇਂ ਤੇ ਆ ਗਿਆ ਜੀ ਮਹੱਲਾ ਪੰਜਵਾਂ। ਦੁਖੀਆ ਦਰਦ ਘਣੇ ਵੇਦਨ ਜਾਣੈ ਤੋ ਧਣੀ। ਸੋ ਜਿਹੜਾ ਦੁਖੀਆ ਆ ਹਨਾ, ਜਿਹਨੂੰ ਦੁੱਖ ਚਿੰਬੜੇ ਹੋਏ ਨੇ, ਉਹ ਪਤਾ ਨਹੀਂ ਕਿੰਨਾ ਕੁ ਦਰਦ ਸਹਾਰਦਾ ਜੀ, ਘਣਾ ਦਰਦ ਸਹਾਰਦਾ ਦੁੱਖਾਂ ਦਾ, ਪਰ ਉਹਦੀ ਵੇਦਨਾ ਨੂੰ ਕੌਣ ਜਾਣਦਾ? ਮਾਲਕ, ਹੋਰ ਕੋਈ ਨਹੀਂ ਜਾਣ ਸਕਦਾ ਜੀ, ਮਾਲਕ ਹੀ ਜਾਣਦਾ ਜੀ, ਮਾਲਕ ਹੀ ਜਾਣਦਾ ਜੀ। ਜਾਣਾ ਲੱਖ ਭਵੇ ਪ੍ਰੀ ਡਿਖੰਦੋ ਤਾ ਜੀਵ ਸਾਂ। ਹਮ।
ਜਾਣਾ ਲੱਖ ਭਵੇ, ਭਾਵੇਂ ਮੈਂ ਲੱਖਾਂ ਵਾਰੀ ਉਹਦੇ ਸੰਬੰਧ ਵਿੱਚ ਜਾਣ ਲਵਾਂ, ਪਰ ਜਿੰਨਾ ਚਿਕਰ ਉਹਦੇ ਦਰਸ਼ਨ ਨਹੀਂ ਹੁੰਦੇ ਓਨਾ ਚਿਰ ਮੇਰਾ ਜੀਵਣਾ ਨਹੀਂ ਹੈ ਜੀ। ਜਾਣਕਾਰੀ ਲੈ ਲੈਣੀ ਕੁਝ ਹੋਰ ਗੱਲ ਹੈ, ਮੰਜ਼ਿਲ ਤੇ ਪਹੁੰਚ ਜਾਣਾ ਕੁਝ ਹੋਰ ਗੱਲ ਹੈ ਜੀ। ਜਾਣਕਾਰੀਆਂ ਵਾਲੇ ਬਹੁਤ ਨੇ, ਮੰਜ਼ਿਲ ਵੱਲ ਚੱਲੇ ਹੋਏ ਚੱਲੇ ਵੀ ਹੈ ਨਹੀਂ ਕਹੀਦਾ, ਜੇ ਜਾਣਕਾਰੀ ਲੈ ਕੇ ਬਹਿ ਗਏ, ਜਾਣਕਾਰੀ ਲੈ ਕੇ ਬਹਿ ਗਏ, ਚੱਲੇ ਵੀ ਨਹੀਂ। ਜਿਹੜੇ ਹੁਣ ਚੱਲੇ ਵੀ ਹਨ ਉਹ ਵੀ ਰਾਸਤੇ ਵਿੱਚ ਨੇ ਅਜੇ, ਉਹ ਵੀ ਰਾਸਤੇ ਵਿੱਚ ਨੇ। ਇੱਥੇ ਵੀ ਮਹਾਰਾਜ ਨੂੰ ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ ਤੂੰ ਕਿਰਪਾ ਕਰ ਤੇ ਸਸੂ ਜਿੱਥੇ ਤੇਰੇ ਸਤਸੰਗੀ ਜਨ ਨੇ ਤੇ ਉੱਥੇ ਮੇਰਾ ਮੇਲ ਕਰਾ ਦੇ। ਸੇਈ ਰਹੇ ਅਮਾਨ ਜਿਨ੍ਹਾਂ ਸਤਿਗੁਰ ਭੇਟਿਆ। ਸੋ ਜਿਨ੍ਹਾਂ ਦੀ ਭੇਟ ਗੁਰੂ ਦੇ ਨਾਲ ਹੋ ਜਾਂਦੀ ਹੈ, ਭੇਟ ਹੁੰਦਾ ਮਨ ਦਾ ਮੇਲੀ ਹੋਣਾ। ਸੇਈ ਰਹੇ ਅਮਾਨ, ਪਾਤਸ਼ਾਹ ਕਹਿੰਦੇ ਨੇ ਉਹ ਮਾਣ ਤੋਂ ਰਹਿਤ ਹੋ ਜਾਂਦੇ ਨੇ, ਕਿਸੇ ਵੀ ਗੱਲ ਦਾ ਮਾਣ ਨਹੀਂ ਕਰਦੇ, ਕਿਸੇ ਵੀ ਗੱਲ ਦਾ ਹੰਕਾਰ ਨਹੀਂ ਕਰਦੇ। ਅਹ ਸੇਈ ਰਹੇ ਮਾਣ ਜਿਨ੍ਹਾਂ ਸਤਿਗੁਰ ਭੇਟਿਆ। ਪੌੜੀ। ਜਿਸ ਜਨ ਤੇਰੀ ਭੁੱਖ ਹੈ ਤਿਸ ਦੁੱਖ ਨਾ ਵਿਆਪੈ। ਸੋ ਜਿਹਨੂੰ ਤੇਰੇ ਨਾਮ ਜਪਣ ਦੀ ਭੁੱਖ ਹੈ, ਪਾਤਸ਼ਾਹ ਕਹਿੰਦੇ ਉਹਨੂੰ ਕੋਈ ਦੁੱਖ ਨੇੜੇ ਵੀ ਨਹੀਂ ਆਉਂਦਾ ਜੀ। ਤਨ ਦਾ ਮਨ ਦਾ ਰੋਗ ਸਾਰੇ ਰੋਗ ਭੱਜ ਜਾਂਦੇ ਨੇ ਜੀ। ਜਿਨ ਜਿਨ ਗੁਰਮੁਖ ਬੁੱਝਿਆ, ਜਿਨ ਜਿਨ ਗੁਰਮੁਖ ਬੁੱਝਿਆ ਸੋ ਚੌਕੁੰਡੀ ਜਾਪੈ। ਜਿਸ ਜਿਸ ਵੀ ਗੁਰਮੁਖ ਨੇ ਤੇ ਜਿਨ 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 ਜਨ ਗੁਰਮੁਖ ਬੁੱਝਿਆ, ਗੁਰੂ ਦੁਆਰਾ ਜਾਣਿਆ ਸਮਝਿਆ, ਤੇ ਉਹ ਚੌ ਕੁੰਡਾਂ ਵਿੱਚੋਂ ਜਾਣਿਆ ਗਿਆ, ਚਾਰੇ ਪਾਸੇ ਧਰਤੀ ਦੇ ਜਿਹੜੇ। ਜੋ ਨਰ ਉਸਦੀ ਸ਼ਰਣੀ ਪਰੈ ਸੇ ਤਿਸ, ਜੋ ਨਰ ਉਸ ਕੀ ਸ਼ਰਣੀ ਪਰੈ ਤਿਸ ਕੰਬੇ ਪਾਪੈ। ਹਾਂ, ਜਿਹੜੇ ਉਹਦੀ ਸ਼ਰਣੀ ਪੈ ਜਾਂਦੇ ਨੇ ਤੇ ਉਹ ਤੇ ਪਾਪ ਕੰਬਦੇ ਨੇ ਜੀ। ਇਹਦਾ ਪਾਪ ਬੰਦੇ ਨੂੰ ਕੰਬਾ ਦਿੰਦੇ ਨੇ ਜੀ। ਪਾਪ ਪਾਪੀ ਬੰਦਾ ਜਦੋਂ ਦਰਗਾਹ ਨੂੰ ਜਾਂਦਾ ਥਰ ਥਰ ਕੰਬਦਾ, ਥਰ ਥਰ ਹਰ ਕੰਪੈ ਬਾਲਾ ਜੀਉ ਕਿਆ ਜਾਣੋ ਕਿਆ ਕਰਸੀ ਪੀਓ। ਪਾਪੀ ਬੰਦਾ ਜਦੋਂ ਦਰਗਾਹ ਨੂੰ ਜਾਂਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਸ ਨੇ ਆਪਣਾ ਜਨਮ ਸਫਲਾ ਕਰ ਲਿਆ, ਹਾਂਜੀ, ਤੇ ਬਾਣੀ ਪੜ੍ਹਦਾ, ਨਾਮ ਜਪਦਾ, ਤੇ ਫਿਰ ਸੋ ਉਹ ਬਾਣੀ ਦੁਆਰਾ ਦਰਗਾਹ ਦੇ ਵਿੱਚ ਜਦੋਂ ਹਾਜ਼ਰੀ ਲਵਾਉਂਦਾ, ਮਹਾਰਾਜ ਪਾਤਸ਼ਾਹ ਕਹਿੰਦੇ ਉਹਦੇ ਪਾਪ ਕੰਬਦੇ ਨੇ, ਉਹਦੇ ਕਾ ਪਾਪ ਕੰਬ ਜਾਂਦੇ ਨੇ। ਜਦੋਂ ਬੰਦੇ ਦੇ ਪਾਪ ਕੰਬਦੇ ਆ ਨਾ, ਬੰਦੇ ਨੂੰ ਨਿਰੰਕਾਰ ਚੇਤੇ ਆਉਂਦਾ ਜੀ। ਜਦੋਂ ਪਾਪਾਂ ਕਰਕੇ ਕੰਬਦਾ ਨਾ, ਜਿਹਨੂੰ ਕਹਿੰਦੇ ਪਾਪ ਕੰਬਣੇ, ਪਾਪਾਂ ਕਰਕੇ ਇਹ ਕੰਬਣ ਲੱਗ ਪੈਂਦਾ ਹੈ, ਫਿਰ ਨਿਰੰਕਾਰ ਚੇਤੇ ਆਉਂਦਾ ਜੀ।
ਜੋ ਨਰ ਉਸ ਕੀ ਸ਼ਰਣੀ ਪਰੈ, ਤਿਸ ਕੰਬਹਿ ਪਾਪੈ। ਲਓ ਜੀ, ਤੇ ਜਿਹੜਾ ਪਾਰਬ੍ਰਹਮ ਪਰਮੇਸ਼ਰ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਉਹਦੇ ਫਿਰ ਪਾਪ ਕੰਬਦੇ ਨੇ ਜੀ। ਜਨਮ ਜਨਮ ਕੀ ਮਲ ਉਤਰੈ, ਗੁਰ ਧੂੜੀ ਨਾਪੈ। ਜਨਮਾਂ ਜਨਮਾਂਤਰਾਂ ਦੀ ਮੈਲ ਜਿਹੜੀ ਹੈ ਲਹਿ ਜਾਂਦੀ ਹੈ ਜੇ ਗਿਆਨ ਵਿੱਚ ਇਸ਼ਨਾਨ ਕਰਨ ਦੇ ਨਾਲ। ਜਿਹੜਾ ਗੁਰ ਧੂੜੀ ਨਾਪੈ, ਨਾਪੈ ਇਸ਼ਨਾਨ ਹੋ ਗਿਆ ਨਾ, ਤੇ ਗਿਆਨ ਵਿੱਚ ਇਸ਼ਨਾਨ ਕਰਨ ਦੇ ਨਾਲ, ਭਾਵ ਬਾਣੀ ਦੀ ਵਿਚਾਰ ਕਰਨ ਦੇ ਨਾਲ ਇਹ ਸਾਰਾ ਸੰਭਵ ਹੈ ਜੀ। ਜਨਮ ਜਨਮ ਕੀ ਮਲ ਉਤਰੈ, ਗੁਰ ਧੂੜੀ ਨਾਪੈ। ਜਿਨ ਹਰ ਭਾਣਾ ਮੰਨਿਆ, ਤਿਸ ਸੋਗ ਨਾ ਸੰਤਾਪੈ। ਜਿਨ੍ਹਾਂ ਨੇ ਹਰੀ ਦੇ ਭਾਣੇ ਨੂੰ ਮੰਨ ਲਿਆ, ਨਾ ਕੋਈ ਸੋਗ ਹੈ, ਨਾ ਕੋਈ ਸੰਤਾਪ ਹੈ। ਉਹ ਸਾਰੇ ਦੇ ਪਾਪ ਜਿਹੜੇ ਸੀ ਉਹ ਲਹਿ ਗਏ ਜਿਹਨੇ ਭਾਣਾ ਮੰਨਣ ਦੇ ਨਾਲ। ਹਉ ਜੀਉ ਤੂੰ ਸਭਨਾ ਕਾ ਮਿੱਤਰ ਹੈ, ਹਰ ਜੀਉ ਤੂੰ ਸਭਨਾ ਕਾ ਮਿੱਤ ਹੈ, ਸਭ ਜਾਣ ਹੈ ਆਪੈ। ਹੇ ਹਰੀ ਪ੍ਰਮਾਤਮਾ ਪਰਮੇਸ਼ਰ, ਤੂੰ ਸਾਰਿਆਂ ਦਾ ਮਿੱਤਰ ਹੈ, ਸਭਨਾ ਦਾ, ਸਭਨਾ ਦਾ ਮਿੱਤਰ ਹੈ, ਸਭ ਜਾਣ ਹੈ ਆਪੈ। ਔਰ ਤੂੰ ਆਪ ਹੀ ਸਾਰਿਆਂ ਦੇ ਸੰਬੰਧ ਵਿੱਚ ਜਾਣਦਾ ਜੀ, ਕੱਲੇ ਕੱਲੇ ਜੀ ਜੰਤ ਦੇ ਸੰਬੰਧ ਵਿੱਚ ਤੂੰ ਜਾਣਦਾ, ਕਿਉਂਕਿ ਤੂੰ ਸਭਨਾ ਦਾ ਮਿੱਤਰ ਹੈ। ਐਸੀ ਸੋਭਾ ਜਨੈ ਕੀ ਜੀਵੜ ਹਰ ਪ੍ਰਤਾਪੈ। ਜਿਹੜੇ ਉਹਦੇ ਜਨ ਬਣ ਜਾਂਦੇ ਨੇ ਨਾ ਜੀ, ਹਰ ਹਰ ਜਨ ਦੁਈ ਇੱਕ ਹੈ ਬੇਵਿਚਾਰ ਕਿਛ ਨਾ ਹੈ। ਜਿਹਦਾ ਪਾਰਬ੍ਰਹਮ ਪ੍ਰਮਾਤਮਾ ਪਰਮੇਸ਼ਰ ਦੀ ਸੋਭਾ ਹੁੰਦੀ ਹੈ ਨਾ, ਇਸੇ ਤਰ੍ਹਾਂ ਹੀ ਜਿਹੜੇ ਉਹਦੇ ਜਨ ਬਣ ਗਏ ਉਹਨਾਂ ਦੀ ਵੀ ਸੋਭਾ ਉਹੋ ਜਿਹੀ ਹੋ ਜਾਂਦੀ ਜਿਹੋ ਜਿਹੀ ਮਾਲਕ ਦੀ ਸੋਭਾ ਹੈ ਜੀ। ਸਭ ਅੰਤਰ ਜਨ ਵਰਤਾਇਆ, ਹਰ ਜਨ ਤੇ ਜਾਪੈ। ਸਭ ਅੰਤਰ ਜਨ ਵਰਤਾਇਆ। ਸੋ ਮਹਾਰਾਜ ਪਾਤਸ਼ਾਹ ਕਹਿੰਦੇ ਨੇ ਜਿੰਨੇ ਉਹਦੇ ਜਨ ਨੇ, ਹਮ ਉਹਨਾਂ ਸਾਰਿਆਂ ਦੇ ਅੰਦਰ ਬ੍ਰਹਮ ਦਾ ਪ੍ਰਸਾਦ ਵਰਤਾ ਦਿੱਤਾ ਜੀ। ਸਭ ਅੰਤਰ ਜਨ ਵਰਤਾਇਆ, ਵਰਤਾਨ ਵਰਤਾ ਦਿੱਤਾ ਬ੍ਰਹਮ ਦਾ ਪ੍ਰਸਾਦ। ਤੇ ਉਹਦੇ ਬਾਵਜੂਦ ਹਰ ਜਨ ਤੇ ਜਾਪੈ। ਹਮ ਤੇ ਪਰਮਾਤਮਾ ਪਰਮੇਸ਼ਰ ਜਾਣਿਆ ਕਿੱਦਾਂ ਜਾਂਦਾ? ਹਰੀ ਦੇ ਜਨਾਂ ਤੋਂ। ਤੇ ਜਾਪੈ ਜਪਣਾ, ਆਪੇ ਜਪਿਆ ਆਪਣਾ ਜਾਪ। ਨਹੀਂ ਸੋ ਕਿਵੇਂ ਉਹ ਆਪਣਾ ਜਾਪ ਜਪਦਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਉਹ ਅੰਦਰ ਇਹ ਖੇਡ ਵਰਤਾ ਦਿੰਦਾ, ਜਦੋਂ ਅੰਦਰਲੀ ਖੇਡ ਵਰਤਾ ਦਿੰਦਾ ਜੀ।
ਸਭ ਅੰਤਰ ਜਨ ਵਰਤਾਇਆ ਹਰ ਜਨ ਤੇ ਜਾਪੈ। ਤੇ ਪ੍ਰਮਾਤਮਾ ਪਰਮੇਸ਼ਰ ਦੀ ਸੋਝੀ ਇੱਕ ਦੂਜੇ ਤੋਂ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਤੇ ਇਹ ਸੋਝੀ ਪ੍ਰਾਪਤ ਹੋਣੀ, ਫੇਰ ਅੰਤਰਮੁਖੇ ਬਿਰਤੀ ਕਰਦਾ, ਅੰਤਰਮੁਖ ਬਿਰਤੀ ਕਰਕੇ ਫੇਰ ਇਹਦੇ ਭੰਡਾਰੇ ਭਰਦੇ ਨੇ ਜੀ। ਪਰ ਬੀਜ ਜਿਹੜਾ ਪੈਂਦਾ ਉਹ ਚੁੱਪ ਚਪੀਤੇ ਪੈਂਦਾ। ਲਓ ਜੀ ਸਾਧ ਸੰਗਤ ਜੀ, ਅਹ ਗੁਰੂ ਸਾਹਿਬ ਜੀ ਨੇ ਕਿਰਪਾ ਕਰ ਦਿੱਤੀ, ਇਹ ਵੀ ਸ਼ਬਦ ਸੰਪੂਰਨ ਹੋ ਗਿਆ। ਇਹ ਸੇਵਾ ਥਾਏ ਪਾਓ ਜੀ, ਦੋ ਸ਼ਬਦ ਮਹਾਰਾਜ ਨੇ ਕਰਾ ਲੈਣੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ।